ਜਿਹੜੇ ਪਿਛਲੇ ਦਿਨਾਂ ਦੀ ਘਟਨਾ ਕਰਮ ਹੋਇਆ ਤੇ ਉਸ ਤੋਂ ਬਾਅਦ ਜਿਹੜੀ ਤਾਜਬੋਸ਼ੀ ਹੋਈ ਹੈ ਉਸ ਤੋਂ ਕਿਸ ਤਰ੍ਹਾਂ ਦੇਖਦੇ ਹੋ ਕਿ ਅੱਗੇ ਕਰੇਗਾ ਬੰਥ ਜੀ ਤੁਸੀਂ ਤੁਹਾਡੇ ਵੱਲੋਂ ਕੀ ਅੱਗੇ ਇਹਨਾਂ ਨੂੰ ਸੈਕਟਰ ਕਰੋ ਸਰਸਾ ਨੂੰ ਮੈਂ ਮੈਂ ਨਾ ਕੈਚ ਹੋਇਆ ਮੈਂ ਪਹਿਲਾਂ ਕੈਚ ਚੁੱਕਿਆ ਕਿ ਸਾਡੀ ਕਿਸੇ ਸਿੱਖ ਨਾਲ ਵਿਜੀਵੈਰਗ ਦਾ ਬਿਲਕੁਲ ਨਹੀਂ ਜਿੰਨੂੰ ਵੀ ਸੇਵਾ ਸੌਂਪੀ ਹੈ ਉਹ ਸਿੱਖਾ ਹੈ ਔਰ ਸਿੱਖ ਨਾਲ ਸਾਡੀ ਕੋਈ ਜਾਤੀ-ਕੁਸ਼ਣੀ ਨਹੀਂ ਹੈ ਅਸੀਂ ਸਤਿਕਾਰ ਕਰਦੇ ਹਾਂ ਪਰ ਜੋ ਤਰੀਕਾ ਉਸ ਦਿਨ ਅਪਣਾਇਆ ਗਿਆ ਉਸ ਤਰੀਕੇ ਤੇ ਇਕੱਲਾ ਮੈਨੂੰ ਹੀ ਨਹੀਂ ਬਲ ਕੇ ਹਰ ਸਿੱਖ ਨੂੰ ਜਿਹੜਾ ਉਹ ਅਤਰਾ ਦੇ ਕਿ ਮਰਿਆਦਾ ਜੋ ਇੱਕ ਪਰੰਪਰਾ ਲੰਬੇ ਸਮੇਂ ਤੋਂ ਚੱਲੀ ਆਉਂਦੀ ਹੈ ਉਹਨੂੰ ਅਣਦੇਖਿਆ ਕੀਤਾ ਗਿਆ ਔਰ ਇਹ ਠੀਕ ਨਹੀਂ ਜਿਵੇਂ ਅੱਜ ਤੁਸੀਂ ਇੱਥੇ ਕਾਟ ਕੇ ਤਰਾਤੇ ਇਕੱਠ ਹੋ ਰਿਹਾ ਹਰ ਜਗ੍ਹਾ ਤੇ ਇਹ ਲੱਗਦਾ ਕਿ ਸਿੱਖ ਸੰਗਤਾਂ ਦਾ ਕੀ ਅੱਗੇ ਰੂਪ ਰੇਖਾ ਰਹੇਗੀ ਇਸ ਵੀ ਵਾਸਤੇ ਦੇਖੋ ਅਸੀਂ ਗੁਰੂ ਘਰ ਦੇ ਚੌਕੀਦਾਰ ਹਾਂ ਸਾਡਾ ਕੰਮ ਹੈ ਚੌਕੀਦਾਰਾ ਕਰਨਾ ਪਿੰਡ-ਪਿੰਡ ਜਾ ਕੇ ਸ਼ਹਿਰ-ਸ਼ਹਿਰ ਜਾ ਕੇ ਅਸੀਂ ਚੌਕੀਦਾਰਾ ਕਰ ਰਹੇ ਹਾਂ ਇੱਥੇ ਵੀ ਅੱਜ ਅਸੀਂ ਹੋਕਾ ਦੇਣ ਵਾਸਤੇ ਪਹੁੰਚੇ ਹਾਂ ਆਕੱਠ ਸੰਗਤ ਨਹੀਂ ਕੀਤਾ ਹੈ ਅਸੀਂ ਸਿਰਫ ਹੋਕਾ ਦੇਣ ਵਾਸਤੇ ਪਹੁੰਚੇ ਹਾਂ ਵੀ ਭਾਈ ਸਾਡੇ ਸੰਕਲਪ ਸਾਡੀਆਂ ਪਰੰਪਰਾਵਾਂ ਸਾਡੀਆਂ ਮਾਨਤਾਵਾਂ ਸਾਡੀਆਂ ਮਰਿਆਦਾਵਾਂ ਜੇ ਇਹ ਰਹਿਣਗੀਆਂ ਤੇ ਅਸੀਂ ਰਹਾਂਗੇ ਤੇ ਜੇ ਇਹ ਨਾ ਰਹਿਣੀਆਂ ਤੇ ਅਸੀਂ ਨਹੀਂ ਰਹਾਂਗੇ बस اسی ਇਸੇ ਮਕਸਦ ਲਈ ਆ ਚੀਫ ਸੈਕਟਰੀ ਕੋ ਲੋਨਸਿੰਗ ਮੰਨਣ ਦਾ ਬਿਆਨ ਦਾ ਕਿ ਮੈਨੂੰ ਬਿਨਾ ਭਰੋਸੇ ਤੋਂ ਹੀ ਇਹ ਜਿਹੜਾ ਇਹਨਾਂ ਨੇ ਜਿਹੜਾ ਕੀ ਹੈ ਬੈਨ ਰਿਮੋਵਿੰਗ ਨੂੰ ਹਟਾਉਣ ਦਾ ਫੈਸਲਾ ਬੈਨ ਸੁਦਾਨ ਜੀ ਨੂੰ ਹਟਾਉਣ ਦਾ ਫੈਸਲਾ ਲਿਆ ਹੈਗਾ ਦੇਖੋ ਮੰਨਣ ਸਾਹਿਬ ਇੱਕ ਬੜੇ ਸੋਚੇ ਔਰ ਵਧੀਆ ਇਨਸਾਨ ਹੈ ਜੀ ਉਹ ਕਹਿੰਦੇ ਆ ਕਿ ਮੈਨੂੰ ਭਰੋਸੇ 'ਚ ਨਹੀਂ ਲਿਆ ਤੇ ਇਹ ਬਹੁਤ ਹੀ ਜ਼ਿਆਦਾ ਜਿਹੜਾ ਮੰਦ ਭਾਗ ਹੈਗਾ ਕਿ ਚੀਫ ਸੈਕਟਰੀ ਨੂੰ ਭਰੋਸੇ 'ਚ ਨਹੀਂ ਲਿਆ ਹੈਗਾ ਤੇ ਇਸ ਤੋਂ ਵੱਧ ਕੇ ਮੇਰੀ ਗੱਲ ਕੀ ਹੋ ਸਕਦੀ ਹੈ ਲੱਗਦਾ ਹੈ ਕਿ ਉਹਨਾਂ ਦੇ ਕੋਲ ਪਾਵਰ ਹੈਗੀ ਹੈ ਚੀਫ ਸੈਕਟਰੀ ਕੋਲ ਜੀਵਾ ਦਾਰਾ ਚੀਫ ਸੈਕਟਰੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਬੜੀ ਵੱਡੀ ਜਿਹੜੀ ਹੈ ਉਹ ਪਾਵਰ ਰੱਖਦੇ ਨੇ ਉਹਨਾਂ ਦੀ ਇੱਕ ਹیثیت ਹੈ ਉਹ ਪ੍ਰਸ਼ਾਸਨਿਕ ਅਧਿਕਾਰੀ ਹੁੰਦੇ ਨੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਤੇ ਜੇ ਇੱਕ ਜ਼ਿੰਮੇਦਾਰ ਨੂੰ ਜਿਹੜਾ ਦੱਸਿਆ ਨਹੀਂ ਜਾਂਦਾ ਤੇ ਇਹਦਾ ਮਤਲਬ ਗਾਲ ਚ ਕਾਲਾ ਮਾਰਿਆ ਜਿਹੜੀ ਕਾਲੀ ਦਲ ਦੀ ਚੜ੍ਹਦੀ ਕਲਾ ਦੀ ਚੀਜ਼ ਉਪਰਾਲੇ ਕਰ ਰਹੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਇੰਨੀ ਸਟਰੋਂਗ ਹੋਵੇ ਕਿ ਜਿਵੇਂ 100 ਸਾਲ ਪਹਿਲਾਂ ਜਾਂ 50 ਸਾਲ ਪਹਿਲਾਂ ਵੀ ਇਹ ਬਾਕੀ ਪਾਰਟੀਆਂ ਲਈ ਇੱਕ ਨਮੂਨਾ ਹੁੰਦੀ ਸੀ ਉਹਦੀਆਂ ਉਦਾਹਰਣਾਂ ਦਿੱਤੀਆਂ ਦਿੰਦੇ ਅਸੀਂ ਇਸ ਤਰ੍ਹਾਂ ਦੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਜਮਾਤ ਸਾਡੀ ਜਿਹੜੀ ਉਹ ਹੋਣੀ ਚਾਹੀਦੀ ਹੈ ਪਰ ਜਿਵੇਂ ਜਿਵੇਂ ਇਹਦੇ ਵਿੱਚ ਕੋਈ नशे वेच आ गया कोई रेता बेचने आ गया कोई बजरी वेचने आ गया कोई मोटर लाने आ गया थी पार्टी का ग्राफ है, डाउन हो गया देखो तो बाकी पार्टियाँ अलग है तो श्रोमणी अकाली दल ये पंजाब खेतरी पार्टी है सिखा की पार्टी है पंथ की पार्टी है और मैं समझना कि गुरु ग्रंथ साहब जी का फलसफा संसार का सब तो सैकुलर फलसफा है ਔਰ ਇਹ ਉਸ ਸੈਕੂਲਰ ਫਲਸਫੇ ਨੂੰ ਮੰਨਣ ਵਾਲੀ ਸੈਕੂਲਰ ਪਾਰਟੀ ਵੀ ਹੈ ਜਿਦੇ ਵਿੱਚ ਹਰ ਧਰਮ ਵਰਗ ਦੇ ਲੋਕ ਸ਼ਾਮਲ ਹੁੰਦੇ ਆ ਔਰ ਹੋਣੇ ਵੀ ਚਾਹੀਦੇ ਆ ਤੇ ਇਹਦਾ ਇੱਕ ਰਤਮਾ ਇਹਦੀ ਇੱਕ ਸ਼ਾਨ ਇਹਦਾ ਇੱਕ ਮਾਨ ਜੋ ਪਹਿਲਾਂ ਹੁੰਦਾ ਸੀ ਉਹ ਬਹਾਲ ਹੋਣਾ ਚਾਹੀਦਾ ਠੀਕ ਆਂਦੀ ਗੱਲ ਇਕੱਠਾ ਨਾ ਹੋਇਆ ਕਿ ਨਵਾਂ ਅਕਾਲੀ ਦਲ ਵੀ ਬਣ ਸਕਦਾ ਜੀ ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਕਿ ਨਵਾਂ ਅਕਾਲੀ ਦਲ ਬਣ ਸਕਦਾ ਹੈ ਬਣੇਗਾ ਨਹੀਂ ਬਣੇਗਾ ਪਰ ਮੈਂ ਇਹੋ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਵਰਗ ਉਹ ਰੰਗ ਰੂਪ ਜਿਹੜਾ ਕਦੇ ਪਹਿਲਾਂ ਹੁੰਦਾ ਸੀ ਜਿਦੇ ਲਈ ਲੋਕ ਮਰਨ ਵਾਸਤੇ ਤਿਆਰ ਹੁੰਦੇ ਸੀ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ ਬਾਕੀ ਤਾਂ ਇਹ ਵੀ ਚੱਲਦੀ ਹੈ ਕਿ ਜੇ ਕਾਲੀ ਦਾ ਨਵਾਂ ਬਣਦਾ ਤਾਂ ਤੁਹਾਨੂੰ ਜੀ ਉਹਦਾ ਪ੍ਰਧਾਨ ਲਾਇਆ ਦੱਸ ਪਹਿਲਾਂ ਬਹੁਤ ਵਾਰੀ ਨਫਜ਼ ਕਹਿ ਚੁੱਕੇ ਆ ਕਿ ਸੇਵਾਦਾਰ ਹੈ ਸੇਵਾਦਾਰ ਬਣ ਕੇ ਸੇਵਾ ਕਰਨਾ ਚਾਹੁੰਦੇ ਹਨ ਤੇ ਆਰ ਸੰਤੋਸ਼ਤਾ ਜੀ ਜੀ ਕੀ ਸੰਗਤ ਦੇ ਪ੍ਰਕਾਰ ਉਹ ਵੀ ਤੁਸੀਂ ਪ੍ਰਵਾਨ ਕਰੋ ਦੇਖਾਂਗੇ ਜਦੋਂ ਕੋਈ ਹੋਏਗਾ ਪਰ ਮੇਰਾ ਆਉਂਦਾ ਜਿਹੜਾ ਮਨ ਹੈ ਉਹ ਇਹ ਹੋਇਆ ਕਿ ਸਿਰਫ ਸੇਵਾ ਕਰਨੀ ਹੈ ਧਰਮ ਪ੍ਰਚਾਰਕ ਸਰਕਾਰ ਹਰਦੀਪ ਸਿੰਘ ਗੜਗੰਜ ਵੱਲੋਂ ਅੱਜ ਇੱਕ ਬਿਆਨ ਆਇਆ ਕਿ ਮੈਨੂੰ ਜੇ ਸੰਗਤ ਚਾਹੇਗੀ ਤਾਂ ਮੈਂ ਰਮਾ ਦਾ ਆਪਣੀ ਗੱਦੀ ਦੇ ਨਹੀਂ ਤਾਂ ਮੈਂ ਛੱਡਦਾ ਮੰਨਦਾ ਦੇਖੋ ਮੈਂ ਪਹਿਲਾਂ ਕਹਿ ਚੁੱਕਿਆ ਹਾਂ ਕਿ ਐਜ਼ ਅ ਸਿੱਖ ਮੈਂ ਇੱਕ ਸਿੱਖ ਦਾ ਸਤਿਕਾਰ ਕਰਦਾ ਹਾਂ ਉਹਨਾਂ ਦਾ ਵੀ ਸਤਿਕਾਰ ਕਰਦਾ ਹਾਂ ਉਹ ਇੱਕ ਕਥਾਵਾਚਕ ਲਈ ਕਥਾਵਾਚਕ ਦਾ ਸਤਿਕਾਰ ਕਰਨਾ ਤਾਂ ਸਭ ਤੋਂ ਹੋਰ ਵੀ ਜ਼ਰੂਰੀ ਹੈ ਕਿਉਂਕਿ ਪੰਥ ਦੇ ਪ੍ਰਚਾਰਕ ਹੁੰਦੇ ਆ ਤੇ ਜੇ ਉਹਨਾਂ ਨੇ ਬਿਆਨ ਦਿੱਤਾ ਹੈ ਤੇ ਠੀਕ ਹੈ ਮੇਰਾ ਸੋਚਣ ਬਟਵਾ ਡਟੇ ਬਹੁਤ ਲੱਗਦਾ ਐ ਇਮਤਿਹਾਨ ਲਾਉਂਦੇ ਆ ਜੀ ਕਦੇ ਵੀ ਉਹ ਕਰਦੇ ਆ ਕੁਝ ਪਰਸਨ ਹੁੰਦੇ ਆ ਜਿਹੜੇ ਬਹੁਤ ਜ਼ਿਆਦਾ ਪਿਆਰ ਕਰਦੇ ਆ ਤੇ ਜਿਹੜੇ ਪਿਆਰ ਕਰਦੇ ਉਹ ਖਿਆਲ ਵੀ ਰੱਖਦੇ ਹੁੰਦੇ ਉਸ ਕਰਕੇ ਕੋਈ ਪਰਿਵਾਰ ਇਹ ਨਿੱਜੀ ਹੋਣਾ ਚਾਹੀਦਾ ਜੀ ਤੇ ਕਿਵੇਂ ਕਿਸੇ ਤਰ੍ਹਾਂ ਨਿੱਜੀ ਤਾਂ ਮਤਲਬ ਦੇਖੋ ਕਿਸੇ ਨੂੰ ਵੀ ਨਹੀਂ ਹੋਣਾ ਚਾਹੀਦਾ ਚਲੋ ਗੱਲਾਂ ਬਾਤਾਂ ਹੁੰਦੀਆਂ ਚਲਦੀਆਂ ਸਮਾਜ ਦੇ ਵਿੱਚ ਔਰ ਬਹੁਤਾ ਥੱਲੇ ਡਿੱਗ ਜਾਣਾ ਇਹ ਕਿਸੇ ਵੀ ਸਭੇਕ ਇਨਸਾਨ ਵਾਸਤੇ ਸ਼ੋਭ ਨਹੀਂ ਕੀ। ਅੱਜ ਦੇ ਨਕੌਦਰ ਦੇ ਵਿੱਚ ਜਿਹੜਾ ਕੱਟ ਕੀਤਾ ਗਿਆ ਕੀ ਮੈਸੇਜ ਦੇਣਾ ਚਾਹੁੰਦਾ। ਬਸ ਇਹੋ ਹੀ ਹੈ ਕਿ ਅਸੀਂ ਆਪਣੇ ਸੰਕਲਪ, ਆਪਣੀ ਮਰਿਆਦਾ, ਆਪਣੀ ਪਰੰਪਰਾਵਾਂ, ਆਪਣੇ ਸਿਧਾਂਤ ਜੋ ਬਲੱਖਰ ਵੀ ਹੈ ਸੰਸਾਰ ਦੇ ਵਿੱਚ ਔਰ ਇੱਕ ਸਹੀ ਦਿਸ਼ਾ ਔਰ ਸਹੀ ਦਸ਼ਾ ਬਣਾਉਂਦੇ ਨੇ। ਸਹੀ ਦਸ਼ਾ ਦਿਸ਼ਾ ਦਿੰਦੇ ਨੇ ਔਰ ਸਹੀ ਦਸ਼ਾ ਬਣਾਉਂਦੇ ਨੇ। ਉਹਨਾਂ ਦੀ ਰਾਖੀ ਲਈ ਨੌਜਵਾਨਾਂ ਨੂੰ ਆ ਕੇ ਹੋਣਾ ਚਾਹੀਦਾ। ਅੱਜ ਅਕਾਲੀ ਦਲ ਨੂੰ ਜੋ ਮੌਜੂਦਾ ਹਾਲਾਤ ਆ ਉਹਨਾਂ ਦੇ ਵਿੱਚੋਂ ਜੇ ਬਾਹਰ ਕੱਢਣਾ ਤਾਂ ਤੁਹਾਡੇ ਹਿਸਾਬ ਨਾਲ ਕੀ ਹੋਣਾ ਚਾਹੀਦਾ ਅਕਾਲੀ ਦਲ ਦੇ ਜੋ ਸਿਧਾਂਤ ਆ ਜਾਂ ਕੀ ਆ ਉਹਨਾਂ ਕੋ ਉਲਟ ਹੋ ਰਿਹਾ ਜਾਂ ਕੀ ਤੇ ਚੰਗੇ ਸਲਾਹਕਾਰ ਮਿਲ ਜਾਣ ਜੀ ਲੀਡਰ ਨੂੰ ਹਮੇਸ਼ਾ ਪੀਐਮ ਆੜਦਾ ਹੁੰਦਾ ਤੇ ਪੀਏ ਉਭਾਰਦਾ ਹੁੰਦਾ ਜੇ ਪੀਏ ਚੰਗਾ ਮਿਲ ਜੇ ਤੇ ਲੀਡਰ ਉੱਪਰ ਜਾਂਦਾ ਜੇ ਪੀਏ ਮਾੜਾ ਮਿਲ ਜੇ ਸਲਾਹਕਾਰ ਮਾੜਾ ਮਿਲ ਜੇ ਤੇ ਲੀਡਰ ਠੁਕ ਜਾਂਦਾ ਅੱਧ ਵੀ ਜੇ ਸ਼ਰਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਕੋਈ ਚੱਜ ਦੇ ਸਲਾਹਕਾਰ ਮਿਲ ਜਾਣ ਤੇ ਮੈਂ ਸਮਝਦਾ ਅਕਾਲੀ ਦਲ ਉੱਪਰ ਸਕਦਾ ਤੇ ਜਿਸ ਤਿਸਮ ਦੇ ਸਲਾਹਕਾਰ ਹਨ ਇਸਲਾਹਾਂ ਦੇ ਰਹੇ ਆ ਤੇ ਮੈਨੂੰ ਨਹੀਂ ਲੱਗਦਾ ਕਿ ਉੱਪਰੇਗਾ ਥੱਲੇ ਜਾਏਗਾ ਠੀਕ ਹੈ